ਲਾਈਵ ਤੁਹਾਨੂੰ ਦਿਖਾ ਰਹੇ ਹਾਂ ਤੇ ਅੱਜ ਦੇ ਭਾਅ ਜਿਹੜੇ ਉਹ ਸਤਾਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਕੀ ਭਾਅ ਰਿਹਾ ਉਹ ਮੰਡੀ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਵੀਰੋ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰ ਨਵੇਂ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ YouTube ਤੇ ਤੇ Facebook ਤੇ ਫੋਲੋ ਕਰ ਲਓ, ਤਾਂ ਜੋ ਤੁਹਾਨੂੰ ਜਿਹੜਾ ਰੇਟ ਹੈ ਉਹ ਹਰ ਰੋਜ਼ ਤੁਹਾਨੂੰ ਪਤਾ ਲੱਗਦਾ ਰਹੇ। ਕਿ ਹੁਣ ਤਾਂ ਵੈਸੇ ਸੰਧੂ ਸਾਹਿਬ ਤੇ ਵਿਜੇ ਜਾਦਵ ਬਾਈ ਰੇਟ ਤੁਹਾਨੂੰ ਦੱਸ ਦਈਏ ਕਿ ਅੱਜ ਅਬੋਹਰ ਕਿੰਨੂ ਮੰਡੀ ਸਤਾਈ ਫਰਵਰੀ ਦੋ ਹਜ਼ਾਰ ਚੌਵੀ ਦੇ ਭਾਅ ਦੀ ਗੱਲ ਕਰੀਏ ਤਾਂ ਮੰਡੀ ਦੇ ਵਿੱਚ ਅੱਜ ਭਾਅ ਜਿਹੜਾ ਉਹ ਉੱਚਾ ਤੇਰ੍ਹਾਂ ਚੌਦਾਂ ਰੁਪਏ ਜਿਹੜਾ ਕਿੰਨੂ ਆ ਉਹ ਵਿਕਿਆ ਤੇ ਆਮ ਭਾਅ ਨੌ ਰੁਪਏ ਤੋਂ ਗਿਆਰਾਂ ਰੁਪਏ ਤੱਕ ਮੰਡੀ 'ਚ ਭਾਅ ਰਿਹਾ। ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿੰਨੇ ਵੀ ਵੀਰ ਜੁੜ ਰਹੇ ਆ ਸਾਰੇ ਵੀਰ ਤਾਂ ਕਮੈਂਟ ਕਰਕੇ ਇੱਕ ਇਹ ਜਾਣਕਾਰੀ ਜ਼ਰੂਰ ਦਿਓ ਕਿ ਕਿੰਨੂ ਆ ਜਿਹੜਾ ਉਹ ਕਿੰਨਾ ਕੁ ਵਿਕ ਗਿਆ ਤੇ ਕਿੰਨਾ ਕੁ ਜਿਹੜਾ ਕਿੰਨੂ ਹੈ ਉਹ ਰਹਿ ਗਿਆ, ਕਿਉਂਕਿ ਜੇਕਰ ਕਿਸੇ ਦਾ ਕਿੰਨੂ ਰਹਿੰਦਾ ਹੈ ਤਾਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸੇ। ਵੈਸੇ ਕਹਿ ਰਹੇ ਆ ਕਿ ਹੁਣ ਕਿੰਨੂ ਦੀ ਜਿਹੜੀ ਆਮਦ ਹੈ ਉਹ ਘਟੀ ਹੈ ਤਾਂ ਰੇਟ ਕਿੰਨੂ ਹੈ ਜਿਹੜਾ ਉਹ ਘਟ ਗਿਆ ਪਹਿਲਾਂ ਦੇ ਮੁਕਾਬਲੇ ਕਾਫੀ, ਪਰ ਰੇਟ ਹੈ ਜਿਹੜਾ, ਰੇਟ ਦੀ ਜਿਹੜੀ ਇੱਕ ਉਮੀਦ ਸੀ ਕਿਸਾਨਾਂ ਨੂੰ ਉਹ ਰੇਟ ਨਹੀਂ ਮਿਲ ਰਿਹਾ। ਤਾਂ ਰੇਟ ਜਿਹੜਾ ਲਗਭਗ ਪਿਛਲੇ ਕਈ ਦਿਨਾਂ ਤੋਂ ਉਹੀ ਰੇਟ ਚੱਲ ਰਿਹਾ, ਤੇਰ੍ਹਾਂ ਰੁਪਏ, ਬਾਰ੍ਹਾਂ ਰੁਪਏ, ਚੌਦਾਂ ਰੁਪਏ ਤੱਕ ਕਿੰਨੂ ਕਿੰਨੂ ਹੈ ਜਿਹੜਾ ਉਹ ਵਿਕ ਰਿਹਾ। ਤਾਂ ਜਿੰਨੇ ਵੀ ਵੀਰ ਜੁੜੇ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਜਿਹੜਾ ਕਿੰਨੂ ਦਾ ਭਾਅ ਪਹੁੰਚ ਸਕੇ ਤੇ ਜਿਨ੍ਹਾਂ ਦਾ ਰਹਿ ਗਿਆ ਉਹ ਕਿੰਨੂ ਆਪਦਾ ਵੇਚ ਸਕਣ। ਅਬੋਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੰਡੀ ਦੇ ਵਿੱਚ ਕਿੰਨੂ ਦੀ ਆਮਦ ਪਹਿਲਾਂ ਨਾਲੋਂ ਘਟੀ ਹੈ, ਪਰ ਰੇਟ ਹੈ ਜਿਹੜਾ ਉਹ ਵੱਧ ਨਹੀਂ ਰਿਹਾ। ਜਿਹੜੀ ਉਮੀਦ ਹੈ ਰੇਟ ਦੀ ਉਹ ਬਣ ਨਹੀਂ ਰਹੀ। ਵੀ ਉਮੀਦ ਹੈਗੀ ਸੀ ਕਿ ਰੇਟ ਹੈ ਜਿਹੜਾ ਉਹ ਵਧੂਗਾ, ਪਰ ਰੇਟ ਹੈ ਜਿਹੜਾ ਉਹ ਵਾਧਾ ਨਜ਼ਰ ਨਹੀਂ ਆ ਰਿਹਾ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਵੀਰ ਜੁੜੇ ਆ ਕਮੈਂਟ ਜ਼ਰੂਰ ਕਰਿਓ, ਤਾਂ ਜੋ ਹੋਰ ਵੀਰਾਂ ਨੂੰ ਵੀ ਪਤਾ ਲੱਗ ਸਕੇ ਕਿ ਕਿੰਨੂ ਹੈ ਜਿਹੜਾ ਉਹ ਕੀ ਭਾਅ ਵਿਕ ਰਿਹਾ ਮੰਡੀ ਦੇ ਵਿੱਚ ਜਾਂ ਤੁਹਾਡੇ ਪਿੰਡਾਂ ਦੇ ਵਿੱਚ ਸੌਦੇ ਆ ਜਿਹੜੇ ਉਹ ਕੀ ਰੇਟ ਹੋ ਰਹੇ ਆ। ਤਾਂ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।